ਜਿਹੜੇ ਮਕਾਨ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਜੋ ਇੱਕ ਦੋ ਨੰਬਰ ਦੇ ਪੈਸੇ ਨਾਲ ਆਸ਼ੀਆਨਾ ਤਿਆਰ ਕੀਤਾ ਸੀ, ਉਹ ਅੱਜ ਢਹਿ ਢੇਰੀ ਹੁੰਦਾ ਨਜ਼ਰ ਆ ਰਿਹਾ ਹੈ। ਮਕਾਨ ਮਾਲਕ ਦੀ ਅੱਖਾਂ ਦੇ ਵਿੱਚ ਹੰਝੂ ਵੇਖਣ ਨੂੰ ਤਾਂ ਜ਼ਰੂਰ ਮਿਲ ਰਿਹਾ ਹਨ। ਵੀਹ ਪਰਚੇ ਥੋੜੇ ਨਹੀਂ ਹੁੰਦੇ, ਇੱਕ ਨਹੀਂ, ਅੱਧਾ ਨਹੀਂ, ਵੀਹ ਪਰਚੇ ਨੇ ਫੈਮਿਲੀ ਤੇ।
ਠੀਕ ਹੈ ਜੀ।
ਅੱਜ ਢਾਇਆ ਜਾ ਰਿਹਾ, ਕੀ?
ਮੈਂ ਕਹਿੰਦਾ ਜੀ ਮਾਫੀ ਮੰਗਦਾ ਜੀ, ਮੈਂ ਬਸ ਜਿਹੜੀ ਗਲਤੀ ਹੋ ਗਈ ਬਸ ਘਰਦਿਆਂ ਤੋਂ ਹੋਈ ਹੈ ਜੀ, ਬਹੁਤ ਬਸ ਮਾਫੀ ਮੰਗ ਰਿਹਾ ਜੀ।
ਇਹ ਅਮਰਜੀਤ ਕੌਰ ਮਾਣੋ ਹੈ, ਉਹਦੇ ਤੇ ਬਾਰਾਂ ਮੁਕੱਦਮੇ ਨੇ, ਦੋ ਮੁਕੱਦਮੇ ਇਹਦੇ ਹਸਬੈਂਡ ਤੇ ਨੇ ਤੇ ਇਹਦੀ ਸੱਸ ਤੇ ਵੀ ਛੇ ਮੁਕੱਦਮੇ ਨੇ, ਮਤਲਬ ਵੀਹ ਤੋਂ ਉੱਤੇ ਮੁਕੱਦਮੇ ਇਹਨਾਂ ਸਾਰਿਆਂ ਤੇ ਨੇ ਰਲਾ ਕੇ ਇਹਦੀ।
ਜਿਹੜੇ ਫੈਮਿਲੀ ਦੀ ਗੱਲ ਕੀਤੀ ਜਾਵੇ ਤਾਂ ਫੈਮਿਲੀ ਸਾਰੀ ਦੀ ਸਾਰੀ ਕ੍ਰਾਈਮ ਕ੍ਰਿਮੀਨਲ ਹੈ। ਤਕਰੀਬਨ ਵੀਹ ਦੇ ਉੱਤੇ ਜਿਹੜੇ ਪਰਚੇ ਹਨ ਇਸ ਫੈਮਿਲੀ ਦੇ ਉੱਤੇ ਹਨ। ਤੇ ਅੱਜ ਜਿਹੜੇ ਉਹਨਾਂ ਦੇ ਮਕਾਨ ਦੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿਹੜਾ ਮਕਾਨ ਢਹਿ ਢੇਰੀ ਕਰ ਦਿੱਤਾ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਯਾਰ ਤੁਹਾਡਾ ਇੱਕ ਦੋ ਰੁਪਏ ਸੌ ਪੰਜ ਸੌ ਪਿੱਛੇ ਇੱਕ ਪਰਿਵਾਰ ਜਿਹੜਾ ਉੱਜੜ ਜਾਂਦਾ ਨਸ਼ੇ ਕਰਕੇ?
ਹਾਂਜੀ, ਮਹਿਸੂਸ ਤਾਂ ਹੁੰਦਾ ਜੀ, ਹੁੰਦਾ ਜੀ।
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਦੀ ਮੁਹਿੰਮ ਚਲਾਈ ਗਈ ਆ, ਉਸੇ ਲੜੀ ਦੇ ਤਹਿਤ ਅੱਜ ਸੰਗਰੂਰ ਵਿਖੇ ਰਾਮਨਗਰ ਬਸਤੀ ਦੀਆਂ ਤਸਵੀਰਾਂ ਵਿਖਾਉਂਦੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਜਿਹੜਾ ਪੀਲਾ ਪੰਜਾ ਦੁਬਾਰਾ ਤੋਂ ਇੱਕ ਵਾਰ ਫਿਰ ਚੱਲਿਆ ਹੈ। ਜੋ ਨਸ਼ਾ ਤਸਕਰ ਹਨ ਉਹਨਾਂ ਨੂੰ ਵਾਰ-ਵਾਰ ਸਮਝਾਉਣ ਦੇ ਬਾਵਜੂਦ ਜਦੋਂ ਨਹੀਂ ਹਟਦੇ ਤਾਂ ਉਸ ਤੋਂ ਬਾਅਦ ਜਿਹੜਾ ਪੀਲਾ ਪੰਜਾ ਚੱਲਦਾ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਰਾਮਨਗਰ ਬਸਤੀ ਦੀਆਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਇੱਕ ਨਸ਼ਾ ਤਸਕਰ ਦਾ ਜਿਹੜਾ ਮਕਾਨ ਹੈ ਉਸ ਨੂੰ ਢਾਹ ਢੇਰੀ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਰਾਮਨਗਰ ਬਸਤੀ ਦੀਆਂ ਦਿਖਾ ਰਹੇ ਹਾਂ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਐਸਪੀ ਸੰਗਰੂਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਵਾਰ-ਵਾਰ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਆ ਰੁਕਣ ਦਾ ਨਾਂ ਲੈਂਦੇ, ਉਸ ਤੋਂ ਬਾਅਦ ਮਜਬੂਰ ਹੋ ਕੇ ਪ੍ਰਸ਼ਾਸਨ ਵੱਲੋਂ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ, ਕੀ ਕਹਿਣਾ?
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਤੁਹਾਡੇ ਤੋਂ ਪਹਿਲਾਂ ਕਹਿ ਰਹੇ ਸੀ ਜੀ ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ। ਮੈਂ ਤਾਂ ਇਹੀ ਕਹਿੰਦਾ ਵੀ ਹੁਣ ਮੈਸੇਜ ਤਾਂ ਸਾਨੂੰ ਦਿੰਦਿਆਂ ਨੂੰ ਬਹੁਤ ਸਮਾਂ ਹੋ ਗਿਆ, ਹੁਣ ਤਾਂ ਐਕਸ਼ਨ ਹੀ ਹੈ। ਹੁਣ ਵਨ ਬਾਏ ਵਨ ਜਿਹੜੇ ਨਹੀਂ ਹਟ ਰਹੇ ਫਿਰ ਉਹਨਾਂ ਦੇ ਖਿਲਾਫ ਇਹ ਐਕਸ਼ਨ ਹੋ ਰਿਹਾ ਤੁਹਾਡੇ ਸਾਹਮਣੇ, ਤੇ ਮੈਨੂੰ ਲੱਗਦਾ ਵੀ ਇਹਦਾ ਇਫੈਕਟ ਤਾਂ ਹੋਊਗਾ। ਲੋਕੀ ਘਰ ਛੱਡ ਛੱਡ ਭੱਜ ਰਹੇ ਨੇ, ਠੀਕ ਹੈ, ਇਹ ਇਹਦੇ ਨਾਲ ਬਹੁਤ ਵਧੀਆ ਇਫੈਕਟ ਆਉਣ ਵਾਲਾ ਹੈ ਇਸ ਕਾਰਵਾਈ ਦਾ।
ਜੇ ਗੱਲ ਬਸਤੀ ਦੀ ਕਰੀ ਜਾਵੇ, ਇੱਥੇ ਪੁਲਿਸ ਵੱਲੋਂ ਕਿੰਨੇ ਹੀ ਕੈਂਪ ਲਗਾਏ ਚੁੱਕੇ ਆ, ਲੋਕਾਂ ਨਾਲ ਮੀਟਿੰਗਾਂ ਵੀ ਹੋ ਰਹੀਆਂ, ਪਰ ਤੁਹਾਨੂੰ ਕੀ ਲੱਗਦਾ ਕਿੱਥੇ ਕਮੀ ਰਹਿ ਰਹੀ ਹੈ ਕਿ ਜਿਹੜੇ ਲੋਕ ਸੁਧਰ ਨਹੀਂ ਰਹੇ?
ਇਹੀ ਸੀਗਾ ਨਾ ਜੀ ਵੀ ਉਹਨਾਂ ਨੂੰ ਮੀਟਿੰਗਾਂ ਤੇ ਜਿਹੜੀਆਂ ਅਸੀਂ ਆ ਕੇ ਇਹਨਾਂ ਨਾਲ ਪੁਲਿਸ ਦਾ ਇਹਨਾਂ ਨੇ ਉਹ ਵਾਲਾ ਚੰਗਾ ਚੰਗਾ ਪਾਰਟੀ ਸਾਰਾ ਵੇਖਿਆ ਹੈਗਾ, ਹੈ ਨਾ। ਤੇ ਹੁਣ ਐਡਮਿਨਿਸਟ੍ਰੇਸ਼ਨ ਚਲੋ ਲਾਅ ਐਂਡ ਆਰਡਰ ਦੇ ਪਾਰਟ ਨੂੰ ਵੇਖਣ ਲਈ ਅਸੀਂ ਆਉਂਦੇ ਹਾਂ। ਇਹਨਾਂ ਦੇ ਘਰ ਇਲੀਗਲ ਥਾਂ ਤੇ ਬਣੇ ਹੋਏ ਸੀ ਤੇ ਸਿਵਲ ਨੇ ਇਹ ਡਿਸੀਜਨ ਲਿਆ ਵੀ ਜੇ ਗਲਤ ਥਾਂ ਤੇ ਬਣੇ ਹੋਏ ਨੇ। ਹੁਣ ਜਦੋਂ ਅਸੀਂ ਚੈੱਕ ਕਰਦੇ ਹਾਂ ਤਾਂ ਫਿਰ ਇੰਨੇ ਇੰਨੇ ਮੁਕੱਦਮੇ ਵੀ ਨੇ, ਹੋ ਸਕਦਾ ਉਹ ਵਨ ਬਾਏ ਵਨ ਸਾਰੇ ਹੀ ਢਾਉਣ ਐਵੇਂ ਦੇ। ਠੀਕ ਹੈ।
ਜਿਹੜਾ ਅੱਜ ਦੀ ਗੱਲ ਕਰੀ ਜਾਵੇ, ਜਿਨ੍ਹਾਂ ਦੇ ਮਕਾਨ ਉੱਤੇ ਢਾਇਆ ਜਾ ਰਿਹਾ, ਇਹਨਾਂ ਦੇ ਕਿੰਨੇ ਪਰਚੇ?
ਇਹ ਅਮਰਜੀਤ ਕੌਰ ਮਾਣੋ ਹੈ, ਉਹਦੇ ਤੇ ਬਾਰਾਂ ਮੁਕੱਦਮੇ ਨੇ, ਦੋ ਮੁਕੱਦਮੇ ਇਹਦੇ ਹਸਬੈਂਡ ਤੇ ਨੇ ਤੇ ਇਹਦੀ ਸੱਸ ਤੇ ਵੀ ਛੇ ਮੁਕੱਦਮੇ ਨੇ, ਮਤਲਬ ਵੀਹ ਤੋਂ ਉੱਤੇ ਮੁਕੱਦਮੇ ਇਹਨਾਂ ਸਾਰਿਆਂ ਤੇ ਨੇ ਰਲਾ ਕੇ, ਇਹਦੀ ਡਾਟਰ ਤੇ। ਯੈਸ, ਬਿਲਕੁਲ ਸਾਰਿਆਂ ਤੇ ਮੁਕੱਦਮੇ ਦਰਜ ਨੇ।
ਇਹ ਸਨ ਸਾਡੇ ਐਸਪੀ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਫੈਮਿਲੀ ਦੀ ਗੱਲ ਕੀਤੀ ਜਾਵੇ ਤਾਂ ਫੈਮਿਲੀ ਸਾਰੀ ਦੀ ਸਾਰੀ ਕ੍ਰਾਈਮ ਕ੍ਰਿਮੀਨਲ ਹੈ। ਤਕਰੀਬਨ ਵੀਹ ਦੇ ਉੱਤੇ ਜਿਹੜੇ ਪਰਚੇ ਹਨ ਇਸ ਫੈਮਿਲੀ ਦੇ ਉੱਤੇ ਹਨ। ਤੇ ਅੱਜ ਜਿਹੜੇ ਉਹਨਾਂ ਦੇ ਮਕਾਨ ਦੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿਹੜਾ ਮਕਾਨ ਢਹਿ ਢੇਰੀ ਕਰ ਦਿੱਤਾ ਗਿਆ, ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਨੇ ਇਸ ਸੰਬੰਧ ਦੇ ਵਿੱਚ ਜਦੋਂ ਪੱਤਰਕਾਰਾਂ ਨਾਲ ਗੱਲ ਕਰੀ ਤਾਂ ਉਹਨਾਂ ਦਾ ਆਖਣਾ ਸੀਗਾ ਕਿ ਸਾਡੇ ਵੱਲੋਂ ਕਿੰਨੇ ਹੀ ਕੈਂਪ ਲਗਾਏ ਗਏ ਹਨ, ਕਿੰਨੀ ਵਾਰੀ ਲੋਕਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਹਨ, ਪਰ ਇਹ ਜਿਹੜੇ ਲੋਕ ਨੇ ਸੁਧਰਨ ਦਾ ਨਾਂ ਨਹੀਂ ਲੈ ਰਹੇ, ਜਿਸ ਦੇ ਕਾਰਨ ਮਜਬੂਰ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਇਹ ਜਿਹੜਾ ਕੜਾ ਕਦਮ ਚੱਕਣਾ ਪੈਂਦਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਜਿਹੜੀ ਇਸ ਫੈਮਿਲੀ ਦੇ ਉੱਤੇ ਤਕਰੀਬਨ ਵੀਹ ਦੇ ਉੱਤੇ ਜਿਹੜੇ ਪਰਚੇ ਦਰਜ ਹਨ। ਤੇ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਜਿਹੜੇ ਇਹਨਾਂ ਦੇ ਘਰ ਦੀ ਢਹਿ ਢੇਰੀ ਕੀਤੀ ਜਾ ਰਹੀ ਹੈ। ਕੀ ਨਾਮ ਵੀਰੇ?
ਭੋਲਾ ਸਿੰਘ ਆ ਜੀ।
ਭੋਲਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਪੁਲਿਸ ਦੇ ਵੱਲੋਂ ਕਿਹਾ ਜਾਂਦਾ ਕਿ ਵੀਹ ਪਰਚੇ ਥੋੜੇ ਨਹੀਂ ਹੁੰਦੇ, ਇੱਕ ਨਹੀਂ ਅੱਧਾ ਨਹੀਂ, ਵੀਹ ਪਰਚੇ ਨੇ ਫੈਮਿਲੀ ਤੇ, ਅੱਜ ਢਾਇਆ ਜਾ ਰਿਹਾ, ਕੀ
ਠੀਕ ਹੈ ਜੀ। ਮੈਂ ਕਹਿੰਦਾ ਜੀ ਮਾਫੀ ਮੰਗਦਾ ਜੀ, ਮੈਂ ਬਸ ਜਿਹੜੀ ਗਲਤੀ ਹੋ ਗਈ ਬਸ ਘਰਦਿਆਂ ਤੋਂ ਹੋਈ ਹੈ ਜੀ, ਬਹੁਤ ਬਸ ਮਾਫੀ ਮੰਗ ਰਿਹਾ ਜੀ।
ਹਾਂ, ਕਦੇ ਸਮਝਾਇਆ ਨਹੀਂ ਘਰਦਿਆਂ ਨੂੰ ਕਿ ਭਾਈ ਇਹ ਕੰਮ ਛੱਡ ਦਿਓ?
ਮੈਂ ਬਥੇਰਾ ਬਥੇਰਾ ਸਮਝਾਉਂਦੇ ਇਹ ਤਾਂ ਬਸ।
ਤੁਹਾਨੂੰ ਨਹੀਂ ਲੱਗਦਾ ਕਿ ਯਾਰ ਤੁਹਾਡਾ ਇੱਕ ਦੋ ਰੁਪਏ ਸੌ ਪੰਜ ਸੌ ਪਿੱਛੇ ਇੱਕ ਪਰਿਵਾਰ ਜਿਹੜਾ ਉੱਜੜ ਜਾਂਦਾ ਨਸ਼ੇ ਕਰਕੇ?
ਹਾਂਜੀ, ਮਹਿਸੂਸ ਤਾਂ ਹੁੰਦਾ ਜੀ, ਹੁੰਦਾ ਜੀ, ਹੁੰਦਾ ਮਹਿਸੂਸ।
ਜਦੋਂ ਤੁਸੀਂ ਘਰਦਿਆਂ ਨਾਲ ਗੱਲ ਕਰਦੇ ਸੀ ਤਾਂ ਉਹ ਤੁਹਾਡੇ ਘਰ ਦੇ ਕੀ ਕਹਿੰਦੇ?
ਬਸ ਜੀ ਜਿਵੇਂ ਦੇਖੋ ਦੇਖ ਬਸ।
ਹਾਂ,
ਹੋਰ ਵੀ ਕੋਈ ਵੇਚਦਾ ਬਸਤੀ 'ਚ?
ਹਾਂਜੀ, ਹੈਂ
ਹੋਰ ਕਿਹਨੂੰ ਦੇਖੋ ਦੇਖੀ ਕਰਦੇ?
ਕਿਹਨੂੰ ਦੇਖੋ ਦੇਖ
ਜਿਵੇਂ ਆਪਣਾ ਐਂ ਹੋ ਗਿਆ ਮਹੱਲਾ ਹੋ ਗਿਆ, ਜਿਵੇਂ ਐਂ ਦੇਖੋ ਦੇਖੋ ਬੁੜੀਆਂ।
ਸਾਰੇ ਹੀ ਇਹਦੇ ਤਕਰੀਬਨ ਕਰਦੇ ਨੇ।
ਹਾਂਜੀ, ਮਹੱਲੇ ਮਹੱਲਾ
ਕੋਈ ਮੁਹੱਲੇ ਦਾ ਨਾਮ ਹੋਵੇ ਕਿ ਜਿਹੜਾ ਤੁਸੀਂ ਕਹਿੰਦੇ ਹੋ ਵੀ ਕੋਈ ਨਾਮ?
ਆ ਮਹੱਲਾ ਹੀ ਆ ਜੀ ਸਾਰਾ। ਐਂ ਹੁਣ ਨੌ ਕੀ ਦਾ ਲਈਏ ਜੀ, ਐਂ ਨੌ ਨੀ ਆਪਾਂ ਸਾਡਾ ਥੋੜਾ ਜਿਹਾ ਵਿਗੜ।
ਹੁਣ ਅੱਜ ਆਸ਼ੀਆਨਾ ਜਿਹੜਾ ਮਿਹਨਤ ਨਾਲ ਇੰਨੀ ਬਣਾਏ ਟੁੱਟ ਗਿਆ।
ਹੁਣ ਕਰੀਏ ਕੀ ਜੀ, ਮੈਂ ਤਾਂ ਮਿਹਨਤ ਕਰ ਰਿਹਾ ਸਾਹਿਬ ਦੀ, ਬਹੁਤ ਮਿਹਨਤ ਕਰ ਰਿਹਾ ਮੈਂ ਤਾਂ ਉਦੋਂ ਦੀ ਮਿਹਨਤ ਕਰਦਾ ਜੀ, ਮੈਂ ਕਿਹਾ ਗਲਤੀ ਹੋ ਗਈ।
ਹਾਂ,
ਹਾਂਜੀ।
ਇਹ ਤਾਂ ਸਾਡੇ ਨਾਲ ਘਰ ਦੇ ਮਾਲਕ ਜਿਨ੍ਹਾਂ ਦਾ ਆਖਣਾ ਹੈ ਕਿ ਸਾਡੇ ਮੇਰੇ ਵੱਲੋਂ ਆਪਣੇ ਘਰਦਿਆਂ ਨੂੰ ਕਿੰਨੀ ਵਾਰ ਸਮਝਾਇਆ ਗਿਆ ਕਿ ਭਾਈ ਇਹ ਕੰਮ ਛੱਡ ਦੇਵੋ, ਪਰ ਉਹਨਾਂ ਦਾ ਆਖਣਾ ਸੀਗਾ ਕਿ ਉਹ ਕਹਿੰਦੇ ਕਿ ਜਦੋਂ ਸਾਰਾ ਮੁਹੱਲਾ ਹੀ ਇਹ ਕੰਮ ਕਰ ਰਿਹਾ ਤਾਂ ਅਸੀਂ ਕਿਉਂ ਹਟੀਏ। ਤਾਂ ਜਿਸ ਕਾਰਨ ਅੱਜ ਇਹਨਾਂ ਨੂੰ ਇਸ ਦਾ ਨਤੀਜਾ ਭੁਗਤਣਾ ਪੈ ਰਿਹਾ, ਜਿਹੜਾ ਇੱਕ ਕਾ- ਆਪਾਂ ਕਹਿ ਸਕਦੇ ਹਾਂ ਕਿ ਦੋ ਨੰਬਰ ਦੇ ਪੈਸਿਆਂ ਨਾਲ ਜਿਹੜਾ ਮਕਾਨ ਪਾਇਆ ਸੀ, ਉਹ ਕਿਤੇ ਨਾ ਕਿਤੇ ਢਹਿ ਢੇਰੀ ਹੁੰਦਾ ਅੱਜ ਨਜ਼ਰ ਆ ਰਿਹਾ ਹੈ। ਜੇ ਮਕਾਨ ਮਾਲਕ ਦੀ ਗੱਲ ਕਰੀ ਜਾਵੇ ਤਾਂ ਉਹ ਪੁਲਿਸ ਕੋਲੇ ਫਰਿਆਦ ਕਰ ਰਿਹਾ ਹੈ ਕਿ ਮੈਨੂੰ ਮਾਫ ਕਰ ਦਿਓ, ਜਿਹੜਾ ਮੇਰਾ ਘਰ ਹੈ ਇਸ ਨੂੰ ਨਾ ਤੋੜੋ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਆਖਿਆ ਜਾ ਰਿਹਾ ਕਿ ਇਹਨਾਂ ਨੂੰ ਕਈ ਵਾਰ ਸਮਝਾਇਆ ਗਿਆ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਸੀਗਾ, ਜੋ ਕਿ ਅੱਜ ਉਸ ਦੇ ਨਤੀਜੇ ਵਜੋਂ ਅੱਜ ਜਿਹੜਾ ਇੱਥੇ ਪੀਲਾ ਪੰਜਾ ਚੱਲ ਗਿਆ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਰਿਹਾ, ਜਿਹੜੇ ਮਕਾਨ ਨੂੰ ਇਹ ਢਹਿ ਢੇਰੀ ਕਰ ਦਿੱਤਾ ਗਿਆ ਹੈ। ਜੋ ਇੱਕ ਦੋ ਨੰਬਰ ਦੇ ਪੈਸੇ ਨਾਲ ਆਸ਼ੀਆਨਾ ਤਿਆਰ ਕੀਤਾ ਸੀ, ਉਹ ਅੱਜ ਢਹਿ ਢੇਰੀ ਹੁੰਦਾ ਨਜ਼ਰ ਆ ਰਿਹਾ ਹੈ। ਮਕਾਨ ਮਾਲਕ ਦੀਆਂ ਅੱਖਾਂ ਦੇ ਵਿੱਚ ਹੰਝੂ ਵੇਖਣ ਨੂੰ ਤਾਂ ਜ਼ਰੂਰ ਮਿਲ ਰਹੇ ਹਨ, ਪਰ ਜੇ ਇਹ ਉਸ ਦਿਨ ਕੋਈ ਆਪਣੇ ਘਰਦਿਆਂ ਨੂੰ ਸਮਝਾਉਣ ਦੇ ਲਈ ਇੱਕ ਸਟੈਪ ਚੱਕਦਾ ਤਾਂ ਸ਼ਾਇਦ ਜਿਹੜਾ ਅੱਜ ਇਹ ਮਕਾਨ ਇਸ ਦਾ ਬਚ ਜਾਂਦਾ।